ਪੰਦਰਾਂ ਦਿਨ ਦੀ ਸੇਲ, ਪੰਦਰਾਂ ਦਿਨ ਦੀ ਸੇਲ।
ਕੀ ਹੋ ਗਿਆ? ਨੁਕਸ ਪੈ ਗਿਆ ਚੌਂਕ 'ਚ ਖੜ ਕੇ ਰੌਲਾ ਪਾਈ।
ਪੰਦਰਾਂ ਦਿਨ ਦੀ ਸੇਲ ਭਾਜੀ, ਉਹ ਦੇਖੋ ਪੰਦਰਾਂ ਦਿਨ ਦੀ, ਉਹ ਪੰਦਰਾਂ ਦਿਨ ਦੀ ਸੇਲ।
ਸਦਮਾ ਲੱਗ ਗਿਆ ਬਾਈ ਤੈਨੂੰ, ਸਦਮਾ।
ਉਹ ਬਾਬੇ ਨੇ ਪੰਦਰਾਂ ਦਿਨ ਦੀ ਸੇਲ ਲੱਗੀ ਭਾਜੀ।
ਭਾਈ ਸੇਲ ਲੱਗੀ ਪਈ ਅੰਦਰ ਪੰਦਰਾਂ ਦਿਨ ਦੀ।
ਬਾਬਾ ਜੀ ਬੰਦੇ ਪਾਗਲ ਕਰਤੇ ਲੋਕਾਂ ਨੂੰ, ਸਦਮਾ ਲੱਗਣ ਲੱਗ ਪਿਆ ਪਾਗਲਾਂ ਵਿਚਾਰਾ।
ਕੀ ਹੋ ਗਿਆ?
ਉਹ ਉਹ ਮੁੰਡੇ ਨੂੰ ਪਤਾ ਨਹੀਂ ਕੀ ਹੋ ਗਿਆ।
ਕੀ ਹੋ ਗਿਆ? ਕੀ ਹੋ ਗਿਆ?
Sale sale sale.
ਓਏ ਰੇਟਾਂ ਨੇ, ਉਹ ਰੇਟਾਂ ਨੇ ਖਲਾਰੇ ਪਾਤੇ, ਸਰਦੀ 'ਚ ਪਟਾਕੇ ਪਾਤੇ।
ਉਹ ਐਡੀ ਕਿਹੜੀ ਸੇਲ ਲਾ ਦਿੱਤੀ?
ਉਹ ਐਦਾਂ ਦੇ ਬ੍ਰਾਂਡਡ ਸੂਟ, ਉਹ ਜਿਹੜੇ ਸ਼ੋਰੂਮਾਂ 'ਚ ਹਜ਼ਾਰ ਰੁਪਏ ਵੈਲਵਟ, ਕਿੰਨੀ?
ਹਜ਼ਾਰ ਰੁਪਏ 'ਚ ਮਿਲਦੀ ਆ।
ਆ ਲੋ ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ, ਹਜ਼ਾਰ ਦੇ ਪੰਜ,
ਬਾਬਾ ਜੀ ਮੈਨੂੰ ਲੱਗਦਾ ਨੁਕਸ ਤੁਹਾਡੇ ਹੀ ਪੈ ਗਿਆ।
ਉਹ ਹਜ਼ਾਰ ਦੇ ਪੰਜ ਭਾਜੀ, ਹਜ਼ਾਰ ਦੇ ਪੰਜ। ਆ ਵੀ ਦੋ ਸੌ, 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 ਦੋ ਸੌ।
ਮੈਨੂੰ ਲੱਗਦਾ ਭਾਈ ਤੂੰ ਵੀ ਪਾਗਲ ਹੋ ਗਿਆ।
ਐਦਾਂ ਦੇ ਪਿਓਰ ਸ਼ਿਮਰ ਦੇ ਆਰਟੀਕਲ
ਹੁਣ ਆ ਨਾ ਕਹਿ ਰਹੇ ਪੰਜ ਸੌ ਦਾ ਕਰਤਾ ਭਰਾਵਾ ਤੂੰ।
ਹੈ। ਆਹ ਦੇਖੋ ਪੀਸ, ਜੇ ਬਾਹਰ ਰੇਟਾਂ ਦੀਆਂ ਚੀਕਾਂ ਮਰਵਾਈਆਂ ਨਾ, ਚੱਕੋ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ।
ਅੱਠ ਸੌ ਨੌ ਸੌ ਰੁਪਏ ਦਾ ਸੂਟ ਆ।
ਜਿਹਦੇ ਕੋਲ ਪੈਸੇ ਨਹੀਂ ਹੈਗੇ ਉਹ ਆ ਜਾਓ, ਕਾਰਡ ਲਿਆਣਾ ਬਜਾਜ ਦਾ, ਵੱਡਾ ਫਾਇਦਾ ਕਰਾ ਦੂੰਗਾ।
ਦੁਨੀਆ ਦਾ ਪਹਿਲਾ ਬੰਦਾ ਜਿਹੜਾ ਕਹਿੰਦਾ ਭਾਈ ਹਜ਼ਾਰ ਹਜ਼ਾਰ ਵਾਲੇ ਸੂਟ ਸਾਢੇ ਤਿੰਨ ਤਿੰਨ ਸੌ ਚ ਲੈ ਜਾਓ, ਪੰਜ ਪੰਜ ਸੌ ਵਾਲੇ ਸੂਟ ਦੋ ਦੋ ਸੌ ਚ ਲੈ ਜਾਓ। ਉੱਤੇ ਜੇ ਤੁਹਾਡੇ ਕੋਲ ਪੈਸਾ ਹੈਗਾ ਲਿਆਓ, ਨਹੀਂ ਪੈਸਾ ਹੈਗਾ ਤਾਂ ਵੀ ਕੱਪੜਾ ਲੈ ਜਾਓ। ਪੰਜਾਬ 'ਚ ਬਣਾ ਜਿੰਨਾ ਕੱਪੜਾ ਵਿਕ ਗਿਆ ਸਾਰਾ ਹੀ ਪ੍ਰੋਫਿਟ ਤੁਹਾਡਾ, ਨਹੀਂ ਵਿਕਿਆ ਵਾਪਸ ਵੀ ਦੇ ਜਾਓ।
ਆਹ ਦੇਖੋ ਕਰੇਬ ਦੇ ਨੈਚੁਰਲ ਦੇ ਸੂਟ, ਆਹ ਦੇਖੋ ਕਰੇਬ ਦੇ ਨੈਚੁਰਲ ਦੇ ਸੂਟ ਦੇਖੋ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ ਬਾਬੇ ਦੀ ਹੱਟੀ ਤੇ। ਨਾ ਹਜ਼ਾਰ ਨਾ ਬਾਰਾਂ ਸੌ, ਚਾਰ ਚਾਰ ਸੌ, ਚਾਰ ਚਾਰ ਸੌ ਸੇਲ ਲਾਤੀ, ਚਾਰ ਚਾਰ ਸੌ, ਚਾਰ ਚਾਰ ਸੌ, ਚਾਰ ਸੌ, ਚਾਰ ਸੌ ਭਾਜੀ, ਚਾਰ ਸੌ।
ਉਹ ਤੁਸੀਂ ਲੁਧਿਆਣਾ ਹਾਲਾਤ ਆ, ਪੂਰੀ ਹੋਲਸੇਲ ਮਾਰਕੀਟ ਹਾਲਾਤ ਹੀ, ਅੰਬਾਲਾ ਹਾਲਾਤ ਆ, ਜਲੰਧਰ ਹਾਲਾਤ ਆ, ਇਹ ਰੇਟ ਦਾ ਉਹ ਨਹੀਂ ਦੇ ਸਕਦੇ।
ਉਹ ਭਾਜੀ ਨਾ ਦੇਣ, ਆਪਾਂ ਡਾਇਰੈਕਟ ਮਿੱਲਾਂ ਤੋਂ ਲੈਨੇ ਆ ਐਦਾਂ ਦੇ ਬ੍ਰਾਂਡਡ ਪਸ਼ਮੀਨਾ ਦੇ ਸੂਟ ਭਾਜੀ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਆ।
ਭਾਜੀ ਪੂਰੇ ਪੰਜਾਬ ਦਾ ਧਮਾਕਾ ਕਰਤਾ,
ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ, ਬਾਬੇ ਦੀ ਹੱਟੀ ਤੋਂ ਉੱਪਰ ਕੋਈ ਨਹੀਂ ਥਾਂ, ਆ ਜਾਓ।
ਵੱਡਾ ਚੈਲੰਜ। ਆਹ ਦੇਖੋ ਪੀਸ, ਆਹ ਦੇਖੋ ਦੁਪੱਟੇ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਭਾਜੀ ਪੰਜ ਸੌ। ਆ ਲਓ ਭਾਜੀ ਪੰਜ ਸੌ, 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 ਪੰਜ ਸੌ ਭਾਜੀ, ਆ ਵੀ ਪੰਜ ਸੌ।
ਇਹ ਸੈੱਟ ਬਾਏ ਸੈੱਟ ਲੈ ਕੇ ਜਾਣਾ ਪਊ।
ਜਿੰਨਾ ਮਰਜ਼ੀ ਲੋ, ਕੱਲਾ ਕੱਲਾ ਲੋ, ਸੈੱਟ ਲੈਣ ਦੀ ਲੋੜ ਹੀ ਕੋਈ ਨਹੀਂ।
ਇਹ ਦੇਖੋ ਪੂਰੇ ਪੰਜਾਬ ਦਾ ਸਭ ਤੋਂ ਸਸਤਾ ਸੂਟ, ਸਸਤਾ ਸੂਟ ਰਾਜਾ ਰਾਣੀ ਦੇ ਰਹੇ ਆ ਸੱਤ ਸੌ ਚ।
ਪਿਓਰ ਓਰੀਜਨਲ ਪਸ਼ਮੀਨਾ, ਉਹ ਵੀ ਹੈਂਡ ਵਰਕ ਨਾਲ ਲੱਗਿਆ ਉੱਪਰ ਨਗੀਨਾ, ਕਿਉਂਕਿ ਇਹ ਸੂਟ ਕਰਤਾ ਆਪਾਂ ਨੌ ਸੌ ਰੁਪਏ ਦਾ, ਵੱਡਾ ਧਮਾਕਾ।
ਅੱਛਾ ਨੌ ਸੌ ਦੇ ਦੇਣਾ ਜਿਹੜਾ ਅਠਾਰਾਂ ਸੌ ਦੋ ਹਜ਼ਾਰ ਦਾ ਸੂਟ ਬਾਜ਼ਾਰ ਚ।
ਬਿਲਕੁਲ ਭਾਜੀ, ਵੱਡੇ ਫਾਇਦੇ ਦਾਂਗੇ। ਕਿਦਾਂ ਜੀ? ਪਿਓਰ ਦੇਸੀ ਘਿਓ, ਬ੍ਰਾਂਡ ਕੁਆਲਿਟੀਆਂ, ਪਿਓਰ ਵੈਲਵਟ ਦੇ ਸੂਟ ਹੈਵੀ ਹੈਂਡ ਵਰਕ ਦੇ ਨਾਲ।
ਹਾਂਜੀ
ਤਿੰਨ ਹਜ਼ਾਰ ਪੈਂਤੀ ਸੌ ਤੋਂ ਸਟਾਰਟ ਹੁੰਦਾ ਬਾਜ਼ਾਰ 'ਚ, ਆ ਲੈ ਜਾਓ ਸੋਲਾਂ ਸੌ ਦਾ ਲੈ ਜਾਓ।
ਬਿਲਕੁਲ ਬਿਲਕੁਲ ਹੁੰਦਾ ਆ। ਤੁਹਾਨੂੰ ਸੂਰਤ ਜਾਣ ਦੀ ਲੋੜ ਨਾ, ਅਹਿਮਦਾਬਾਦ ਨਾ ਕਲਕੱਤਾ, ਸਾਰਾ ਹੀ ਕੁਝ ਇੱਥੇ ਕੋਈ ਛਾਤੇ ਠਾਂ।
ਇੱਥੇ ਭਾਜੀ ਬਾਬੇ ਦੀ ਹੱਟੀ ਤੇ ਇੱਥੇ, ਤੇ ਤੁਸੀਂ ਵੀ ਆ ਜਾਓ ਇੱਥੇ ਬਾਬੇ ਦੀ ਹੱਟੀ ਤੇ।
Jalandhar bus stand ਦੇ ਬਿਲਕੁਲ ਸਾਹਮਣੇ। ਵੱਡਾ ਫੇਰਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲਓ। ਐਦਾਂ ਦੇ ਔਰਗੈਂਜ਼ਾ ਦੇ ਦੋ ਦੋ ਹਜ਼ਾਰ ਵਾਲੇ ਸੂਟ ਲੈ ਜਾਓ ਭਾਜੀ, ਅੱਠ ਸੌ ਰੁਪਏ ਚ ਲੈ ਜਾਓ। ਕਲਾਸ ਦੇ ਓਰੀਜਨਲ ਬਰਬਰੀ ਦੇ ਡਿਜ਼ਾਈਨਰ ਪੀਸ ਭਾਜੀ, ਹਲੋ ਭਾਜੀ, ਛੇ ਸੌ ਰੁਪਏ ਦਾ ਕਰਤਾ ਜੀ।
ਬਰਬਰੀ ਦਾ ਸੂਟ ਛੇ ਸੌ ਚ, ਬਰਬਰੀ ਛੇ ਸੌ ਚ, ਔਰਗੈਂਜ਼ਾ ਅੱਠ ਸੌ ਚ।
ਆ ਤੁਹਾਡੇ ਸਾਹਮਣੇ ਰੱਖਤਾ ਭਾਜੀ। ਐਦਾਂ ਦੇ ਪੈਂਤੀ ਪੈਂਤੀ ਸੌ ਵਾਲੇ ਸੂਟ, ਐਦਾਂ ਦੇ ਪੈਂਤੀ ਪੈਂਤੀ ਸੌ ਵਾਲੇ ਸੂਟ ਭਾਜੀ, ਐਦਾਂ ਦੇ ਹੈਵੀ ਦੁਪੱਟੇ ਭਾਜੀ, ਐਦਾਂ ਦੇ ਦੁਪੱਟੇ ਬਾਰਾਂ ਬਾਰਾਂ ਸੌ ਨੂੰ ਸੂਟ ਕਰਤੇ ਭਾਜੀ। ਆ ਜੋ, ਰੇਟਾਂ ਦੀ ਲੁੱਟ ਨਾ ਕਰਾਓ। ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ, ਤੁਹਾਡੀ ਆਪਣੀ ਹੱਟੀ। ਵੀਡੀਓ ਦੱਬ ਕੇ ਕਰ ਦਿਓ ਸ਼ੇਅਰ, ਸ਼ੇਅਰ ਟੂ ਗਰੁੱਪ ਤੇ ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।
ਨੰਬਰ ਸਕਰੀਨ ਤੇ ਆ ਗਿਆ, ਐਡਰੈਸ ਦੇਤਾ, ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਜਲੰਧਰ। ਵੱਡੇ ਫਾਇਦੇ, ਕੌਡੀਆਂ ਦੇ ਭਾਅ ਕੱਪੜਾ, ਇਹ ਰੇਟ ਕੋਈ ਦੇ ਨਹੀਂ ਸਕਦਾ। ਕੱਪੜਾ ਜਿੰਨਾ ਮਰਜ਼ੀ ਲੈ ਜਾਓ, ਵੇਚ ਲਓ, ਵੱਟ ਲਓ, ਪੈਸੇ ਵੀ ਕਮਾ ਲਓ। ਨਹੀਂ ਵਿਕਿਆ ਸਾਨੂੰ ਵਾਪਸ ਦੇ ਕੇ ਬਦਲ ਕੇ ਵੀ ਲੈ ਜਾਓ। ਨਹੀਂ ਪੈਸੇ ਹੈਗੇ ਤਾਂ ਬਜਾਜ ਫਾਈਨੈਂਸ ਦਾ ਕਾਰਡ ਲੈ ਕੇ ਆ ਜਾਓ। ਜਿੱਦਾਂ ਐਲ ਈ ਡੀ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ ਲੈਂਦੇ ਹੋ ਕਿਸ਼ਤਾਂ ਤੇ, ਤਾਂ ਕੱਪੜਾ ਵੀ ਕਿਸ਼ਤਾਂ ਤੇ ਲੈ ਜਾਓ, ਭਾਵੇਂ ਸਾਲ ਬਾਅਦ ਪੈਸੇ ਦਿੰਦੇ ਰਹੋ, ਤੁਹਾਡੇ ਹਰ ਪੱਖੋਂ ਫਾਇਦੇ ਆ।